ਅਸੀਂ ਇਸ ਸਮੇਂ ਚੰਡੀਗੜ੍ਹ ਸੈਕਟਰ 53-54 ਦੀ ਡਿਵਾਈਡਿੰਗ ਰੋਡ ਤੇ ਖੜੇ ਹਾਂ। ਮੇਰੇ ਪਿੱਛੇ ਇੱਕ ਬੋਰਡ ਵੀ ਲੱਗ ਰਿਹਾ, ਉਸ 'ਚ 53-54 ਜਿਹੜਾ ਸੈਕਟਰ ਆ ਉਸ ਦੇ ਬਾਰੇ ਦੱਸਿਆ ਗਿਆ। ਇਹ ਇੱਕ ਫਰਨੀਚਰ ਮਾਰਕੀਟ ਹੈਗੀ ਆ। ਇਹ ਪਿਛਲੇ ਲਗਭਗ 3 ਦਸ਼ਕਾਂ ਤੋਂ ਇੱਥੋਂ ਇਹ ਫਰਨੀਚਰ ਮਾਰਕੀਟ ਆ ਔਰ ਇਨਲੀਗਲ ਫਰਨੀਚਰ ਮਾਰਕੀਟ ਆ। ਇੱਥੇ ਦੇਖ ਰਹੇ ਹੋਵੋਗੇ ਸ਼ੋਰੂਮ ਜਿੰਨੇ ਵੱਡੇ ਵੱਡੇ ਜਿਹੜੇ ਆ ਫਰਨੀਚਰ ਮਾਰਕੀਟ 'ਚ ਬਣਾ ਰੱਖਿਆ। ਇਹ ਇਨਲੀਗਲ ਜਿਹੜੀਆਂ ਇਹ ਦੁਕਾਨਾਂ ਹੈਗੀਆਂ ਔਰ 107 ਦੇ ਕਰੀਬ ਇਹ ਦੁਕਾਨਾਂ ਹੈਗੀਆਂ। ਔਰ ਤੁਹਾਨੂੰ ਦੱਸ ਦਈਏ, ਇਹ ਦੁਕਾਨਾਂ ਨੂੰ ਹਟਾਉਣ ਲਈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਈ ਵਾਰ ਕੋਸ਼ਿਸ਼ ਕਰ ਲਈ, ਪਰ ਅਜੇ ਤੱਕ ਇਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹਟਾ ਨਹੀਂ ਸਕੀ ਹੈ। ਇਹ ਜਿਸ ਜ਼ਮੀਨ ਤੇ ਇਹ ਦੁਕਾਨਾਂ ਬਣੀਆਂ ਹੋਈਆਂ, ਇਹ ਸਾਰੀ ਐਕਵਾਇਰ ਕੀਤੀ ਹੋਈ ਹੈ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਐਕਵਾਇਰ ਕੀਤੀ ਹੋਈ ਆ, ਜਿਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕਿਰਾਇਆ ਜਿਹੜਾ ਇੱਥੇ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਨਲੀਗਲ ਹੈਗੀ ਆ। ਔਰ ਚੰਡੀਗੜ੍ਹ ਦੇ ਡਿਸੀਜਨ ਦੇ ਖਿਲਾਫ ਦੁਕਾਨਦਾਰ ਹਾਈ ਕੋਰਟ ਵੀ ਗਏ ਸੀ, ਹਾਈ ਕੋਰਟ 'ਚ ਕੇਸ ਹਾਰ ਗਏ ਨੇ, ਜਿਸ ਤੋਂ ਬਾਅਦ ਇਹਨਾਂ ਨੇ DC ਚੰਡੀਗੜ੍ਹ ਨੂੰ ਇੱਕ ਵਾਰੀ ਫੇਰ ਅਪੀਲ ਕੀਤੀ ਸੀ। ਉਹ ਅਪੀਲ ਵੀ ਜਿਹੜੀ ਆ ਰਿਜੈਕਟ ਹੋ ਗਈ ਆ। ਹੁਣ ਕਦੀ ਵੀ ਇਹ ਜਿਹੜੀਆਂ ਦੁਕਾਨਾਂ ਜਿਹੜੀਆਂ ਇੱਥੋਂ ਹਟਾਈਆਂ ਜਾ ਸਕਦੀਆਂ। ਇਹਨਾਂ ਨੇ ਅਪੀਲ ਕੀਤੀ ਸੀ ਕਿਉਂਕਿ ਇਹ ਪਿਛਲੇ ਕਈ ਦਸ਼ਕਾਂ ਤੋਂ ਇੱਥੇ ਬਿਜ਼ਨਸ ਕਰ ਰਿਹਾ, ਇਸ ਕਰਕੇ ਇਹਨਾਂ ਨੂੰ ਪਲਾਟ ਦਿੱਤੇ ਜਾਣ, ਪਰ ਜਿਹੜੀ ਅਪੀਲ ਆ ਉਹ ਰਿਜੈਕਟ ਹੋ ਗਈ ਆ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਿਹਾ ਕਿਉਂਕਿ ਇਨਲੀਗਲ ਦੁਕਾਨਾਂ ਹੈਗੀਆਂ, ਇਨਲੀਗਲ ਦੁਕਾਨਾਂ ਦੇ ਅਗੇਂਸਟ ਜਿਹੜੇ ਪਲਾਟ ਜਿਹੜੇ ਆ ਉਹ ਨਹੀਂ ਦਿੱਤੇ ਜਾ ਸਕਦੇ, ਜਿਸ ਕਰਕੇ ਹੁਣ ਕਦੀ ਵੀ ਇਹ ਦੁਕਾਨਾਂ ਨੂੰ ਹਟਾਉਣ ਦੇ ਆਰਡਰ ਹੋ ਸਕਦੇ ਆ, ਕਿਉਂਕਿ ਇਹ ਦੁਕਾਨਾਂ ਜਿਹੜੀਆਂ ਇਹ ਰੋਡ ਦੇ ਉੱਤੇ ਆ। ਹਾਲਾਂਕਿ ਇਹ ਬਹੁਤ ਵੱਡੀ ਮਾਰਕੀਟ ਹੈਗੀ, 107 ਸ਼ੋਰੂਮ ਬਣਾ ਰੱਖੇ ਆ। ਔਰ ਤੁਹਾਨੂੰ ਦੱਸ ਦਈਏ, ਇੱਥੋਂ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਜਿਹੜੇ ਗਾਹਕ ਆ ਉਹ ਇੱਥੋਂ ਖਰੀਦਦਾਰੀ ਕਰਨ ਆਉਂਦੇ ਆ। ਔਰ ਪਰ ਇੱਥੇ ਨਾ ਤਾਂ ਪਾਰਕਿੰਗ ਦੀ ਕੋਈ ਵਿਵਸਥਾ, ਸਾਰੇ ਜਿੰਨੇ ਗਾਹਕ ਆਉਂਦੇ ਆ ਸਾਰੇ ਆਪਣੀਆਂ ਗੱਡੀਆਂ ਸੜਕ ਦੇ ਉੱਤੇ ਪਾਰਕ ਕਰਦੇ ਆ, ਜਿਸ ਕਰਕੇ ਇੱਥੇ ਐਕਸੀਡੈਂਟ ਦਾ ਖਤਰਾ ਹਮੇਸ਼ਾ ਜਿਹੜਾ ਉਹ ਬਣਿਆ ਰਹਿੰਦਾ। ਔਰ ਇਹ ਜਿਹੜੀ ਇਨਲੀਗਲ ਮਾਰਕੀਟ ਹੈਗੀ ਆ, ਇਹ ਕਈ ਵਾਰੀ ਇੱਥੇ ਅੱਗ ਵੀ ਲੱਗ ਚੁੱਕੀ ਆ, ਕਿਉਂਕਿ ਇੱਥੇ ਸੁਰੱਖਿਆ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਆ। ਕਈ ਵਾਰੀ ਅੱਗ ਵੀ ਲੱਗ ਚੁੱਕੀ ਆ, ਕਈ ਕਰੋੜ ਰੁਪਏ ਦਾ ਫਰਨੀਚਰ ਜਿਹੜਾ ਹੈ ਜਲ ਕੇ ਰਾਖ ਹੋ ਚੁੱਕਿਆ, ਪਰ ਫਿਰ ਵੀ ਜਿਹੜੀ ਇਹ ਮਾਰਕੀਟ ਹੈਗੀ ਹੈ ਲਗਾਤਾਰ ਇਸੇ ਤਰ੍ਹਾਂ ਬਣੀ ਹੋਈ ਹੈ। ਦੁਬਾਰਾ ਫਿਰ ਇਹ ਮਾਰਕੀਟ ਸੱਜ ਜਾਂਦੀ ਆ, ਜਿਸ ਕਰਕੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਲਈ ਇਹ ਇੱਕ ਸਰਦਰਦ ਵੀ ਬਣੀ ਹੋਈ ਆ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਈ ਵਾਰੀ ਇਹਨੂੰ ਡੈਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਏ ਵਾਰੀ ਕੋਈ ਨਾ ਕੋਈ ਅੜਚਨ ਜਿਹੜੀ ਆ ਸਾਹਮਣੇ ਆ ਗਈ, ਜਿਸ ਕਰਕੇ ਉਹ ਕਰ ਨਹੀਂ ਪਾਈ। ਪਰ ਹੁਣ ਜਿਹੜਾ ਲੱਗ ਰਿਹਾ ਵੀ ਇਹਨਾਂ ਦੀ ਫਾਈਲ ਜਿਹੜੀ ਆ ਟੋਟਲੀ ਕਲੀਅਰ ਹੋ ਚੁੱਕੀ ਆ ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਈ ਨਾ ਕੋਈ ਡੇਟ ਫਿਕਸ ਕਰਕੇ ਇਹ ਜਿਹੜੀਆਂ ਦੁਕਾਨਾਂ ਹੈਗੀਆਂ ਇਹਨਾਂ ਨੂੰ ਡੈਮੋਲਿਸ਼ ਕਰਨ ਦੀ ਜਿਹੜੀ ਕਾਰਵਾਈ ਆ ਸ਼ੁਰੂ ਕਰ ਸਕਦੀ ਆ। ਪਰ ਹੁਣ ਦੇਖਣਾ ਇਹ ਹੈ ਕਿ ਇਹ ਜਿਹੜੀਆਂ ਅਵੈਧ ਦੁਕਾਨਾਂ, ਇਨਲੀਗਲ ਦੁਕਾਨਾਂ ਹੈਗੀਆਂ, ਇਹਨਾਂ ਨੂੰ ਕਦੋਂ ਤੋੜਿਆ ਜਾਏਗਾ, ਕਿਉਂਕਿ ਇਹ ਇੱਕ ਤਾਂ ਸਰਕਾਰੀ ਜ਼ਮੀਨ ਤੇ ਬਣੀਆਂ ਹੋਈਆਂ ਦੁਕਾਨਾਂ ਹੈਗੀਆਂ।
ਦੂਜੀਆਂ ਬਿਨਾਂ ਵਿਵਸਥਾ ਦੇ ਬਣੀਆਂ ਹੋਈਆਂ ਦੁਕਾਨਾਂ, ਤੀਜਾ ਇਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕਿਰਾਇਆ ਜਿਹੜਾ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਨਹੀਂ ਜਾ ਰਿਹਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।